ਹਾਂਜੀ ਸਰ ਜੀ ਰਾਤ ਨੂੰ ਅੱਜ ਮੁਹਿੰਮ ਚਲਾਈ ਜੀ ਕਿਸ ਬੰਦ ਚ ਚੱਲੀ ਹੈ ਸਰ ਮੈਂ ਦੱਸਣਾ ਚਾਹਨਾ ਕਿ ਮਾਨਯੋਗ ਸੀਪੀ ਸਾਹਿਬ ਕਮਿਸ਼ਨਰ ਪੁਲਿਸ ਜਲੰਧਰ ਦੀ ਯਾਦ ਰੱਖਦੇ ਹੋ ਤੇ ਇਹ ਮੁਹਿੰਮ ਲਗਭਗ ਰੋਜ਼ ਹੀ ਚੱਲਦੀ ਆ ਸਾਡੇ ਪੀਸੀਆਰ ਈਆਰਐਸ ਦੀਆਂ 26 ਜਿਹੜੀਆਂ ਗੱਡੀਆਂ ਨੇ ਰਾਤ ਨੂੰ ਤੇ ਦਿਨੇ 26 ਤੇ 13 ਮੋਟਰਸਾਈਕਲ ਦਿਨੇ ਕੰਮ ਕਰਦੇ ਨੇ ਜਿਨ੍ਹਾਂ ਦੇ ਵਿੱਚ ਤਕਰੀਬਨ 3-3 ਬੰਦੇ ਹੁੰਦੇ ਨੇ ਇਹਨਾਂ ਨੂੰ ਦੋ ਦੋਨਾਂ ਵਿੱਚ ਵੰਡ ਕੇ ਅਸੀਂ ਲਗਾਇਆ ਹੋਇਆ ਹੈ ਸਾਥਾਣਿਕ ਪਾਸੇ ਆ ਸਾਥਾਣਿਕ ਪਾਸੇ ਆ ਇਹ ਜਿਹੜੇ ਰਾਤ ਨੂੰ ਪਟੋਲਿੰਗ ਕਰਦੇ ਨੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਨੇ ਬੈਂਕ ਏਟੀਐਮ ਮੰਦਰ ਗੁਰਦੁਆਰੇ ਜਿਹੜੇ ਨੇ ਸੈਨਸਿਟਿਵ ਆਪਣੇ ਜਿਹੜੇ ਵਰਨੇਬਲ ਪੁਆਇੰਟਸ ਨੇ ਜਿਵੇਂ ਬਿਜਲੀ ਘਰ ਹੋ ਗਿਆ ਦੂਰਦਰਸ਼ਨ ਕੇਂਦਰ ਹੋ ਗਿਆ ਟੀਵੀ ਟਾਵਰ ਹੋ ਗਿਆ ਇਹਨਾਂ ਚੀਜ਼ਾਂ ਨੂੰ ਤੇ 서ਡਰਨ ਪਰਸਨਸ ਦੇ ਘਰਾਂ ਦੇ ਆਲੇ ਦੁਆਲੇ ਵੀ ਇਹ ਚੱਕਰ ਮਾਰਦੇ ਨੇ ਤਾਂ ਕਿ ਜਿਹੜੀ ਆਮ ਪਬਲਿਕ ਨੂੰ ਇਹ ਨਾ ਮਹਿਸੂਸ ਹੋਵੇ ਕਿ ਪੁਲਿਸ ਰਾਤ ਨੂੰ ਕੰਮ ਨਹੀਂ ਕਰਦੀ तकरीबन 200 ਤੋਂ ਉੱਤੇ ਬੰਦਾ ਰਾਤ ਨੂੰ ਜਿਹੜਾ ਹੈਗਾ ਆ ਸਾਡਾ ਸ਼ਿਰੰਦਰ ਸ਼ਹਿਰ ਦੇ ਵਿੱਚ ਪਟੋਲਿੰਗ ਕਰਦਾ ਹੈ ਥਾਣਿਆਂ ਦੀ ਤੇ ERS ਦੀਆਂ ਟੀਮਾਂ ਨੂੰ ਮਿਲਾ ਕੇ ਤਾਂ ਕਿ ਪਬਲਿਕ ਆਰਾਮ ਦੀ ਤੇ ਸੁੱਖ ਦੀ ਨੀਂਦ ਸੌ ਸਕੇ ਤੇ ਮਾੜੇ ਅਨਸਰ ਜਿਹੜੇ ਆ ਉਹ ਸ਼ਹਿਰ ਦੇ ਵਿੱਚੋਂ ਦੌੜ ਜਾਣ ਸਰ ਆਮ ਜਨਤਾ ਨੂੰ ਕੀ ਅਪੀਲ ਕਰੋਗੇ ਆਮ ਜਨਤਾ ਨੂੰ ਅਪੀਲ ਕਰੂੰਗਾ ਕਿ ਸਮੇਂ ਸਿਰ ਘਰ ਜਾਇਆ ਕਰਨ ਪੁਲਿਸ ਨਾਲ ਕੋਆਪਰੇਟ ਕਰਨ ਤੇ ਸਹੀ ਸੂਚਨਾ ਪੁਲਿਸ ਨੂੰ ਦੇਣ ਇਹ ਹੀ ਮੇਰੀ ਅਪੀਲ ਹੈ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ